ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਗੁਰਪ੍ਰੀਤ ਸਿੰਘ ਤੇ ਅੱਜ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ ਕਿ ਬੱਚਾ ਪੈਦਾ ਹੋਣ ਤੋਂ ਬਾਅਦ ਜੋ ਜੋ ਰਸਮਾਂ ਹੁੰਦੀਆਂ ਹਨ, ਉਹ ਅਸਲ ਵਿੱਚ ਕੀ ਹੁੰਦੀਆਂ ਨੇ, ਕਿਹੜੀਆਂ-ਕਿਹੜੀਆਂ ਰਸਮਾਂ ਬੱਚਾ ਪੈਦਾ ਹੋਣ ਤੋਂ ਬਾਅਦ ਨਿਭਾਈਆਂ ਜਾਂਦੀਆਂ ਤੇ ਅਸਲ ਉਹਨਾਂ ਰਸਮਾਂ ਦੇ ਪਿੱਛੇ ਕੀ ਕਾਰਨ ਹੁੰਦਾ, ਉਹ ਰਸਮਾਂ ਕਿਉਂ ਨਿਭਾਈਆਂ ਜਾਂਦੀਆਂ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਅੱਜ ਬਾਬਾ ਜੀ ਤੋਂ ਪੁੱਛਾਂਗੇ ਵੀ ਸਾਨੂੰ ਉਹ ਰਸਮਾਂ ਬਾਰੇ ਦੱਸੋ, ਕਿਹੜੀਆਂ-ਕਿਹੜੀਆਂ ਰਸਮਾਂ ਹੁੰਦੀਆਂ ਤੇ ਉਹ ਕਿਉਂ ਨਿਭਾਈਆਂ ਜਾਂਦੀਆਂ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬੀਆਂ ਨੂੰ, ਗੁਰਪ੍ਰੀਤ ਜੀ ਤੁਹਾਨੂੰ ਵੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ, ਕਿਉਂਕਿ ਜਿਹੜੀਆਂ ਇਹ ਰਸਮਾਂ ਰੀਤੀ ਰਿਵਾਜ ਹੁੰਦੇ ਆ, ਇਹ ਸਾਡੀ ਜ਼ਿੰਦਗੀ ਦਾ ਇੱਕ ਕੇਂਦਰ ਬਿੰਦੂ ਹੈ। ਰਸਮਾਂ ਤੇ ਰੀਤੀ ਰਿਵਾਜਾਂ ਦੇ ਦੁਆਲੇ ਸਾਡੀ ਜ਼ਿੰਦਗੀ ਦਾ ਦਾਰੋਮਦਾਰ, ਸਾਡੇ ਸਮਾਜ ਦਾ ਦਾਰੋਮਦਾਰ ਚੱਲਦਾ ਹੈ।
ਜੀ।
ਜਨਮ ਤੋਂ ਲੈ ਕੇ ਮੌਤ ਤੱਕ ਅਨੇਕਾਂ ਸਾਡੇ ਰੀਤੀ ਰਿਵਾਜ ਰਸਮਾਂ ਹਨ, ਜਿਨ੍ਹਾਂ ਨੂੰ ਅਸੀਂ ਪੀੜ੍ਹੀ ਦਰ ਪੀੜ੍ਹੀ ਨਿਭਾਉਂਦੇ ਆ ਰਹੇ ਹਾਂ। ਪਰ ਉਹਨਾਂ ਰਸਮਾਂ ਦੇ ਮਤਲਬ, ਉਹਨਾਂ ਰਸਮਾਂ ਦਾ ਕਾਰਨ ਕੀ ਆ, ਕਿਉਂ ਨਿਭਾਉਣੀਆਂ ਸ਼ੁਰੂ ਕੀਤੀਆਂ, ਇਹਦੇ ਬਾਰੇ ਬਹੁਤ ਘੱਟ ਲੋਕ,
ਬਹੁਤ ਘੱਟ ਪਤਾ ਲੱਗਦਾ ਇਹਨਾਂ ਦਾ। ਮਤਲਬ ਉਹ ਰਸਮਾਂ ਹੁੰਦੀਆਂ ਕੀ ਆ, ਕਿਉਂ ਨਿਭਾਈਆਂ ਜਾਂਦੀਆਂ। ਜਸਟ ਆਪਾਂ ਇੱਕ ਦੂਜੇ ਨੂੰ ਵੇਖਾ ਵੇਖੀ ਕਰੀ ਜਾਂਦੇ ਆ, ਪਰ ਉਹਨਾਂ ਨੂੰ ਪਤਾ ਕੁਝ ਨਹੀਂ ਗਾ ਵੀ ਉਹ ਕੀ ਗੱਲ ਆ।
ਬਿਲਕੁਲ ਜੀ, ਬਿਲਕੁਲ। ਜਿਵੇਂ ਹੁਣ ਹੁੰਦਾ ਵੀ ਬੱਚਾ ਪੈਦਾ ਹੁੰਦਾ ਹੈ, ਤਾਂ ਬੱਚਾ ਪੈਦਾ ਹੁੰਦਾ ਜਦੋਂ ਬੱਚਾ, ਇੱਕ ਗੁੜ੍ਹਤੀ ਦਿੱਤੀ ਜਾਂਦੀ ਹੈ।
ਹਾਂ, ਮਤਲਬ ਗੁੜ੍ਹਤੀ ਦਿੰਦੇ ਆ ਬੱਚਾ।
ਹਾਂ, ਬੱਚੇ ਨੂੰ ਸਾਰੇ ਪਤਾ ਹੀ ਆਪਾਂ ਨੂੰ। ਉਹ ਗੁੜ੍ਹਤੀ ਦਿੱਤੀ ਜਾਂਦੀ ਹੈ। ਇੱਕ ਅਕਸਰ ਹੀ ਅਸੀਂ ਗੱਲ ਸੁਣਦੇ ਹਾਂ ਵੀ ਭਈ ਇਹ ਗੁੜ੍ਹਤੀ ਤੇ ਗਿਆ।
ਹਾਂ, ਮਤਲਬ ਕਿਹਦੀ ਗੁੜ੍ਹਤੀ ਦਿੱਤੀ ਆ ਵੀ ਇਹ ਬਾਹਲਾ ਸ਼ਰਾਰਤਾਂ ਕਰਦਾ,
ਸ਼ਰਾਰਤਾਂ ਕਰਦਾ ਜਾਂ ਇਹ ਘੱਟ ਬੋਲਦਾ ਜਾਂ ਇਹ ਸਿਆਣਾ ਜਾਂ ਇਹ, ਹਨਾ, ਚਲੋ ਉਹ ਗੁੜ੍ਹਤੀ ਤੇ, ਉਹ ਗੁੜ੍ਹਤੀ ਪਹਿਲੀ ਗੱਲ ਤਾਂ ਇਹ ਹੁੰਦਾ ਸੀ ਉਦੋਂ ਸਿਆਣੇ ਬੰਦੇ ਨੂੰ, ਖਾਸ ਕਰਕੇ ਉਦੋਂ ਦਾਈਆਂ ਮਾਈਆਂ ਜਾਂ ਨਾਨੀਆਂ ਚਾਚੀਆਂ ਮਾਮੀਆਂ ਕੋਲੇ ਹੁੰਦੀਆਂ ਜਦੋਂ, ਹਨਾ, ਉਦੋਂ। ਅੱਛਾ, ਇਹ ਸਭ ਤੋਂ ਪਹਿਲਾਂ ਤਾਂ ਗੁੜ੍ਹਤੀ ਗੁੜ ਤੋਂ ਸ਼ੁਰੂ ਹੋਈ ਹੈ।
ਅੱਛਾ ਜੀ।
ਕੁਝ ਲੋਕ ਸ਼ਹਿਦ ਨਾਲ ਵੀ ਮੂੰਹ ਮਿੱਠਾ ਕਰਾਉਂਦੇ ਬੱਚੇ ਦਾ।
ਅੱਜ, ਹਾਂ, ਸ਼ਹਿਦ, ਅੱਜ ਦੇ ਜ਼ਮਾਨੇ ਵਾਲੇ ਸ਼ਹਿਦ ਲਾ ਲਓ, ਗੁੜ।
ਹਾਂ, ਤੇ ਸਹੀ ਮਾਇਨੇ ਗੁੜ੍ਹਤੀ ਗੁੜ ਤੋਂ ਸ਼ੁਰੂ ਹੋਈ ਆ। ਗੁੜ ਤਾਂ ਦਿੱਤਾ ਜਾਂਦਾ ਸੀ ਕਿਉਂਕਿ ਅਸੀਂ ਦੇਖਦੇ ਹਾਂ ਵੀ ਜਦੋਂ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਤੇ ਅਨੇਕਾਂ ਤਰ੍ਹਾਂ ਦੀਆਂ ਪਰਤਾਂ, ਅਨੇਕਾਂ ਤਰ੍ਹਾਂ ਦੇ ਜਿਹੜੇ ਪੇਟ ਦੇ ਕੈਮੀਕਲ ਹੁੰਦੇ ਆ, ਉਹ ਵੀ ਕਈ ਵਾਰੀ ਮੂੰਹ ਦੇ ਵਿੱਚ ਚਲੇ ਜਾਂਦੇ ਆ।
ਜੀ।
ਤੇ ਉਹ ਉਹਨਾਂ ਬਜ਼ੁਰਗਾਂ ਦਾ ਇੱਕ ਤਰਕ ਹੁੰਦਾ ਸੀ, ਕਿਉਂਕਿ ਕਈ ਵਾਰੀ ਨਾ ਬੈਠੇ ਲੋਕ ਕਹਿੰਦੇ ਆ, "ਨਹੀਂ ਜੀ, ਇਹ ਤਾਂ ਫਾਲਤੂ ਰਸਮਾਂ ਦਾ ਕੋਈ ਮਤਲਬ ਹੀ ਨਹੀਂ, ਇਹ ਤਾਂ ਜੀ ਵਹਿਮ ਭਰਮ ਆ।" ਨਹੀਂ, ਵਹਿਮ ਭਰਮ ਨਹੀਂ, ਇਹਨਾਂ ਦੇ ਬਹੁਤ ਮੈਡੀਕਲੀ ਤੌਰ ਤੇ ਵੀ ਬੜੇ ਵੱਡੇ ਡੂੰਘੇ ਅਰਥ ਹੁੰਦੇ ਆ।
ਜਦੋਂ ਗੁੜ ਬੱਚੇ ਦੇ ਮੂੰਹ ਨੂੰ ਲਾਇਆ ਜਾਂਦਾ ਸੀ ਨਾ ਜਨਮ ਤੇ, ਤੇ ਜਿਹੜਾ ਉਹਦੇ ਥੋੜ੍ਹਾ ਬਹੁਤ ਮੂੰਹ ਦੇ ਵਿੱਚ ਕੋਈ ਜਾਲਾ ਹੋ ਗਿਆ, ਥੋੜ੍ਹਾ ਬਹੁਤ ਕੋਈ ਪਾਣੀ ਹੈ, ਉਹ ਗੁੜ ਦੇ ਨਾਲ ਸਾਫ਼ ਹੋ ਜਾਂਦਾ ਸੀ। ਉਹ ਮੂੰਹ ਦੇ ਰਾਹੀਂ ਜ਼ਰੀਏ ਪੇਟ ਦੇ ਵਿੱਚ ਜਾ ਕੇ ਉਹਨੂੰ ਸਾਰਾ ਸਾਫ਼ ਕਰ ਦਿੰਦਾ ਤੇ ਇਹ ਗੁੜ੍ਹਤੀ ਦੀ ਰਸਮ ਸ਼ੁਰੂ ਹੁੰਦੀ ਹੈ ਤੇ ਇਹਨੂੰ ਕੋਈ ਸਿਆਣਾ ਬਜ਼ੁਰਗ ਜਾਂ ਸਮਝਦਾਰ ਔਰਤ ਜਾਂ ਬੰਦਾ ਕੋਈ ਵੀ ਉਦੋਂ ਗੁੜ੍ਹਤੀ ਦਵਾਈ ਜਾਂਦੀ ਹੈ।
ਸੀ। ਅੱਛਾ ਜੀ।
ਇੱਕ ਹੁੰਦੀ ਹੈ ਰਸਮ, ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ, ਸ਼ਾਇਦ ਬਹੁਤ ਘੱਟ, ਉਹ ਬੀਬੀਆਂ ਭੈਣਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ, ਸਮਾਜ ਦੇ ਵਿੱਚ ਨਹੀਂ ਪਤਾ ਹੈਗਾ, ਬੰਦਿਆਂ ਨੂੰ ਇਸ ਗੱਲ ਦਾ ਨਹੀਂ ਪਤਾ। ਉਹ ਹੁੰਦੀ ਹੈ ਦੁੱਧ ਧੋਣ ਦੀ ਰਸਮ।
ਅੱਛਾ ਜੀ।
ਔਰਤ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ ਤੇ ਉਸ ਤੋਂ 2 ਜਾਂ 3 ਦਿਨ ਬਾਅਦ ਔਰਤ ਦੇ ਦੁੱਧ ਉਤਰਦਾ ਹੈ। ਤੇ ਅਸੀਂ ਸਾਰੇ ਧੀਆਂ ਭੈਣਾਂ ਵਾਲੇ ਆਂ, ਸਮਾਜ ਦੇ ਵਿੱਚ ਸਾਰੇ ਪਤਾ ਹੈ ਵੀ ਬੱਚਾ ਮਾਂ ਦੇ ਦੁੱਧ ਛਾਤੀ ਤੋਂ ਚੁੰਘਦਾ ਹੈ। ਤਾਂ ਉਹ ਹੁਣ ਛਾਤੀ ਪਹਿਲੀ ਵਾਰ ਜਦੋਂ ਬੱਚਾ ਪੈਦਾ ਹੋਇਆ ਤਾਂ ਉਹਨੂੰ ਛਾਤੀ ਨੂੰ ਧੋਇਆ ਜਾਂਦਾ, ਇੱਕ ਰਸਮ ਹੈ ਦੁੱਧ ਧੋਣ ਦੀ।
ਅੱਛਾ ਜੀ।
ਉਹ ਰਸਮ ਕੀਤੀ ਜਾਂਦੀ ਹੈ ਭੂਆ ਵੱਲੋਂ। ਕੋਈ ਸਕੀ ਮਾਸੀ, ਨਾਨੀ, ਮਾਮੀ ਕੋਈ ਹੋਵੇ, ਉਹ ਹੋਰ ਕੋਈ ਨਹੀਂ ਕਰੂਗਾ।
ਅੱਛਾ ਜੀ।
ਉਹ ਸਿਰਫ ਤੇ ਸਿਰਫ ਭੂਆ ਕਰੂਗੀ। ਇਹਦਾ ਕਾਰਨ ਕੀ ਹੈ ਵੀ ਪੁਰਾਣੇ ਸਮਿਆਂ ਦੇ ਵਿੱਚ, ਇਹ ਮੈਂ ਵੈਸੇ ਤੁਹਾਨੂੰ ਰਾਜੇ ਮਹਾਰਾਜੇ ਕੀ ਵੀ ਕਿਸੇ ਦਾ ਡੋਲਾ ਲੁੱਟ ਕੇ ਲਿਆਂਦਾ, ਕਿਸੇ ਦਾ ਦੂਸਰੇ ਰਾਜੇ ਤੇ ਚੜ੍ਹਾਈ ਕੀਤੀ, ਉਹਨੂੰ ਯੁੱਧ ਦੇ ਵਿੱਚੋਂ ਉਹਦੀ ਰਾਣੀ ਨੂੰ ਜਾਂ ਉਹਦੀ ਧੀ ਨੂੰ ਲੁੱਟ ਕੇ ਲਿਆਂਦਾ।
ਅੱਛਾ ਜੀ।
ਉਹਨੂੰ ਆਪਦੇ ਘਰੇ ਰਾਣੀ ਬਣਾ ਲਿਆ। ਉਹਦੇ ਵਿੱਚ ਉਹਦਾ ਬੱਚਾ ਪੈਦਾ ਹੋਇਆ ਤੇ ਮਨ ਦੇ ਵਿੱਚ ਉਹਨਾਂ ਦੇ ਇਹ ਗੱਲ ਹੁੰਦੀ ਸੀ ਵੀ ਯਾਰ ਇਹ ਨਾ ਹੋਵੇ ਕਿਤੇ ਵੀ ਮੇਰੀ ਇਹ ਕੁਲ ਦੀ ਅੱਗੇ ਅੰਸ਼ ਹੈ।
ਹਾਂ।
ਮੇਰੇ ਅੰਸ਼ ਬੰਸ਼ ਆ, ਮੇਰਾ ਬੱਚਾ ਮੇਰੇ ਰਾਜ ਭਾਗ ਦਾ ਵਾਰਸ ਹੈ ਤੇ ਇਹਨੂੰ ਕਿਤੇ ਦੁੱਧ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ, ਕੋਈ ਜ਼ਹਿਰ ਲਾ ਕੇ ਮਾਰ ਨਾ ਦੇਵੇ।
ਵੀ ਉਹ ਜਿਹੜੀ ਰਾਣੀ ਲੈ ਕੇ
ਲੈ ਕੇ ਆਉਂਦੇ, ਜਿਹਨੇ ਬੱਚੇ ਨੂੰ ਪੈਦਾ ਕੀਤਾ।
ਮਤਲਬ ਉਹ ਖੁੰਦਕ ਨਾ ਰੱਖੇ ਹਾਂ, ਵੀ ਮੈਂ ਇਹਦੀ ਕੁਲ ਨਹੀਂ ਵਧਣ ਦੇਣੀ ਜਾਂ ਕਿਵੇਂ।
ਮਨ 'ਚ। ਹਾਂ, ਵੀ ਮੇਰੇ ਨੇ ਮੇਰੇ ਭਰਾ ਨੂੰ ਤੇ ਉਹ ਸਕੀ ਭੂਆ ਉਹ ਦੁੱਧ ਧੋਂਦੀ ਸੀਗੀ।
ਅੱਛਾ ਜੀ।
ਤੇ ਉਹ ਤਾਂ ਧੋਂਦੀ ਸੀ ਵੀ ਹਰੇਕ ਬੰਦਾ ਆਪਦੀ ਭੈਣ ਤੇ ਜਾਂ ਧੀ ਤੇ ਵਿਸ਼ਵਾਸ ਕਰਦਾ।
ਜੀ।
ਤੇ ਉਹ ਬੱਚੇ ਦੀ ਭੂਆ ਹੀ ਉਹ ਦੁੱਧ ਧੋਂਦੀ ਹੈ। ਇਹ ਬਹੁਤਿਆਂ ਨੂੰ ਨਹੀਂ ਇਸ ਚੀਜ਼ ਰਸਮ ਬਾਰੇ ਪਤਾ ਹੀ ਨਹੀਂ ਹੋਣਾ ਗਾ, ਹਨਾ?
ਪ੍ਰਾਈਵੇਟ ਰੱਖਿਆ ਨਾ ਇਹ ਗੱਲ ਨੂੰ ਥੋੜ੍ਹਾ ਜਿਹਾ, ਮਤਲਬ ਵੀ ਸਮਾਜੀ ਤੌਰ ਤੇ।
ਹਾਂ, ਇੱਕ ਰਸਮ ਹੁੰਦੀ ਹੈ ਬੱਚੇ ਨੂੰ ਜਦੋਂ ਬੱਚਾ 9 ਦਿਨ ਦਾ ਜਾਂ 11 ਦਿਨ ਦਾ ਜਾਂ 13 ਦਿਨ ਦਾ ਜਦੋਂ ਹੋ ਜਾਂਦਾ, ਉਹ ਬੱਚੇ ਨੂੰ ਬਾਹਰ ਵਧਾਇਆ ਜਾਂਦਾ।
ਹਾਂਜੀ, ਉਹ ਬੱਚੇ ਨੂੰ ਮਤਲਬ ਕਿ ਇੱਕ ਮੁੰਡਾ ਪੱਲਾ ਜਿਹਾ ਫੜ ਕੇ ਜਿਵੇਂ ਬਾਹਰ ਕੱਢਦੇ ਬੱਚਿਆਂ ਨੂੰ।
ਉਹ ਮਾਲਵੇ ਦੇ ਵਿੱਚ ਤਾਂ ਇਵੇਂ ਕੀਤਾ ਜਾਂਦਾ ਹੈ ਵੀ ਇੱਕ ਮਰਦ ਦੀ ਪਹਿਲਾਂ ਤਾਂ ਜੁੱਤੀ ਪਵਾਈ ਜਾਂਦੀ ਔਰਤ ਨੂੰ।
ਅੱਛਾ ਜੀ।
ਮਰਦ ਦੀ ਜੁੱਤੀ ਪਵਾ ਕੇ ਇੱਕ ਛੋਟੇ ਬੱਚੇ ਦਾ ਪੱਲਾ ਫੜਾ ਕੇ ਉਹਨੂੰ ਜਿਹੜੇ ਕਮਰੇ ਦੇ ਵਿੱਚ ਬੱਚਾ ਜਨਮ ਲੈਂਦਾ, ਉਹਦੇ ਵਿੱਚੋਂ ਉਹਨੂੰ ਬਾਹਰ ਵਧਾਇਆ ਜਾਂਦਾ।
ਵਧਾਇਆ ਜਾਂਦਾ, ਕਹਿੰਦਾ ਆਪਾਂ ਕਹਿੰਦੇ ਮਤਲਬ ਵਧਾਇਆ ਜਾਂਦਾ ਕਹਿੰਦੇ।
ਪਹਿਲਾਂ ਤੇ ਇਹ ਕਿਉਂਕਿ ਇੱਕ ਮਰਦ ਸਮਾਜ ਦੀ ਗੱਲ ਹੈ, ਕਿਉਂਕਿ ਮਰਦ ਵੱਲੋਂ ਆਪਦੇ ਆਪ ਨੂੰ ਪਹਿਲਾਂ ਤਾਂ ਜੁੱਤੀ ਪਵਾਈ ਜਾਂਦੀ ਹੈ ਔਰਤ ਦੀ, ਕਿਉਂਕਿ ਇਹਦੇ ਵਿੱਚ ਮਗਰ ਬੜੇ ਵੱਡੇ ਰੀਜ਼ਨ ਆ, ਕਿਉਂਕਿ ਮਰਦ ਦੀ ਜੁੱਤੀ ਹੈ, ਚਮੜੇ ਦੀ ਜੁੱਤੀ ਹੈ, ਹੈ ਵੀ ਥੋੜ੍ਹੀ ਸਟਰੋਂਗ ਹੁੰਦੀ ਹੈ, ਹਨਾ, ਵੀ ਕਿਉਂਕਿ ਦੂਸਰੀ ਗੱਲ ਇੱਕ ਇਹ ਹੈ ਵੀ ਬੱਚੇ ਨੂੰ ਜਦੋਂ ਬਾਹਰ, ਇੱਕ ਇਹ ਹੋਰ ਵਿੱਚ ਮੇਰੇ
ਸਟਰੋਂਗ ਹੁੰਦੀ, ਭਾਰੀ। ਨਹੀਂ, ਮੇਰੀ ਵੀ ਗੱਲ ਸਮਝ। ਇੱਕ ਜਦੋਂ ਨਾ ਮਤਲਬ ਵੀ ਇਹ ਮੰਜਾ, ਜਿਸ ਮੰਜੇ ਤੇ ਪਏ ਆ ਉਹ, ਉੱਥੇ ਇੱਕ ਡੱਬੀ ਜਾਂ ਲੋਹੇ ਦੀ ਕੋਈ ਚੀਜ਼ ਉਹ ਟਾਕੀ 'ਚ ਬੰਨ੍ਹ ਕੇ ਉਹ ਬੰਦਾ ਐਂ ਰੱਖ ਦਿੰਦੇ ਸੀ ਸਿਰਹਾਣੇ।
ਉਹ ਕੀ ਕਾਰਨ ਹੈ?
ਉਹ ਪਤਾ ਕੀ ਹੈ, ਪੁਰਾਣੇ ਸਮਿਆਂ ਦੇ ਵਿੱਚ ਭੂਤਾਂ ਪ੍ਰੇਤਾਂ ਤੋਂ ਬਹੁਤ ਲੋਕ ਜਾਣਕਾਰੀ ਘੱਟ ਸੀ, ਪੜ੍ਹੇ ਲਿਖੇ ਘੱਟ ਸੀ, ਇਹੀ ਚੀਜ਼ਾਂ ਹੀ ਹੁੰਦੀਆਂ ਸੀ ਉਦੋਂ।
ਲੋਕ
ਤੇ ਉਦੋਂ ਪਹਿਲਾ ਗੱਲ ਤਾਂ ਅੱਗ, ਇੱਕ ਅੱਗ ਨਾ ਪਾਥੀ ਬਾਲ ਕੇ ਉਹ ਗੁੱਗਲ ਦੀ ਧੂਣੀ ਪਾ ਕੇ ਕੁਛ, ਉਹ ਰੱਖੀ ਜਾਂਦੀ ਸੀ ਘਰ ਦੇ ਵਿੱਚ। ਤੇ ਨਾਲ ਇੱਕ ਪਾਣੀ ਰੱਖਿਆ ਜਾਂਦਾ ਸੀ ਕੋਲ। ਇੱਕ ਹੋਰ ਹੁੰਦਾ ਸੀ ਵੀ ਉਹਦੇ ਇੱਕ ਨਾ ਜਣੇਪੇ ਵਾਲੀ ਔਰਤ ਦੇ ਬੱਚੇ ਵਾਲੇ ਮੰਜੇ ਉੱਥੇ ਇੱਕ ਬੰਦੇ ਪੂਰਾ ਇੱਕ ਔਰਤ ਪਹਿਰਾ ਵਾਂਗੂ ਪਹਿਰਾ ਦਿੰਦੇ ਸੀ।
ਪਹਿਰਾ, ਹਾਂ।
8 ਦਿਨ ਤੱਕ ਖਾਸ ਕਰਕੇ ਹੁੰਦਾ ਸੀ ਉਹ। ਤੇ ਨਾਲ ਕੀ ਹੁੰਦਾ ਸੀ, ਇੱਕ ਮਾਚਿਸ ਰੱਖ ਦਿੰਦੇ ਸੀ, ਇੱਕ ਲੋਹੇ ਦੀ ਕੋਈ ਚੀਜ਼, ਕਰਦ, ਚਾਕੂ ਜਾਂ ਉਹ ਇੱਕ ਜਾਣੀ ਕਿ ਆਪਦੇ ਮਨ ਦਾ ਉਹਨਾਂ ਦਾ ਹੁੰਦਾ ਸੀ ਵੀ ਅਸੀਂ ਪਹਿਰਾ ਲਾਇਆ ਇੱਕ ਤਰ੍ਹਾਂ ਨਾਲ, ਹਨਾ, ਵੀ ਜੇ ਅਸੀਂ ਥੋੜ੍ਹਾ ਬਹੁਤ ਅੱਗੇ ਪਿੱਛੇ ਹੋ ਜਾਂਦੇ ਹਾਂ ਤੇ ਇੱਕ ਪਹਿਰਾ ਉਸ ਮੰਜੇ ਤੇ, ਜਿਹੜੇ ਕਮਰੇ ਦੇ ਵਿੱਚ, ਜਿਹੜੇ ਮੰਜੇ ਤੇ ਬੱਚੇ ਦਾ ਜਨਮ ਹੋਇਆ, ਜਣੇਪੇ ਵਾਲੀ ਔਰਤ ਦਾ ਤੇ ਬੱਚੇ ਦੇ ਪਹਿਰੇ ਵਾਸਤੇ ਇਹ ਹੁੰਦਾ ਸੀ।
ਕਰਦ ਰੱਖਤੀ, ਕੋਈ ਕਿੱਲ ਰੱਖਤਾ।
ਹਾਂਜੀ, ਹਾਂਜੀ। ਤੇ ਮਤਲਬ ਇਹ ਰੀਤੀ ਰਿਵਾਜ ਆ ਜਿਹੜੇ, ਜਦੋਂ ਇਹ ਹੁਣ ਲੋਕ ਕਹਿ ਦਿੰਦੇ ਆ ਵੀ ਯਾਰ ਵੀ ਫਾਲਤੂ ਹੈ, ਇਹਨਾਂ ਦਾ ਮਤਲਬ ਨਹੀਂ, ਬਹੁਤ ਮਤਲਬ ਹੈ। ਇਹ ਰਸਮਾਂ ਰਿਵਾਜ ਆ ਜਿਹੜੇ, ਇਹ ਸਾਡੇ ਪੁਰਖੇ ਉਹ ਆਪਦੀ ਜਿੰਨੀ ਉਹਨਾਂ ਨੂੰ ਸਮਝ ਸੀ।